ਥੋੜ੍ਹੀ ਜਿਹੀ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਮੈਂ ਵੀ ਬਹੁਤ ਘੱਟ ਸਮਾਂ ਲੈਂਦਾ ਹੋਇਆ ਜੀ ਆਪਣੀ ਹਾਜ਼ਰੀ ਲਵਾਉਂਗਾ ਜੀ। ਬਹੁਤ ਬਹੁਤ ਧੰਨਵਾਦ ਜੀ। ਮੈਂ ਥੋੜ੍ਹਾ ਜਿਹਾ ਪਖੰਡ ਦੇ ਉੱਤੇ ਲਿਖੀ ਹੈ ਰਚਨਾ ਜਿਹੜੀ, ਉਹ ਆਪ ਸਭ ਦੇ ਵਿੱਚ ਮੈਂ ਸਾਂਝੀ ਕਰੂੰਗਾ ਜੀ। ਕਹਿੰਦਾ ਜੀ, ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ। ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ, ਬੱਤੀ ਵਾਲੀ ਗੱਡੀ ਹੁੰਦੀ, ਜੇਬ 'ਚ ਪੈਸਾ ਧੇਲਾ ਹੁੰਦਾ। 100 ਏਕੜ ਵਿੱਚ ਡੇਰਾ ਹੁੰਦਾ, 100 ਏਕੜ ਵਿੱਚ ਡੇਰਾ ਹੁੰਦਾ, 24 ਘੰਟੇ ਮੇਲਾ ਹੁੰਦਾ, ਸੇਬਾਂ ਦੇ ਨਾਲ ਮੁੰਡੇ ਹੁੰਦੇ, ਜਾਂ ਕਰਾਮਾਤੀ ਕੇਲਾ ਹੁੰਦਾ। ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ। ਮੇਰੇ ਚਰਨਾਂ ਦੀ ਛੋਹ ਪਾ ਕੇ, ਮੇਰੇ ਚਰਨਾਂ ਦੀ ਛੋਹ ਪਾ ਕੇ ਸਭ ਦਾ ਜਨਮ ਸੁਹੇਲਾ ਹੁੰਦਾ। ਦਿੱਲੀ ਦੇ ਤੱਕ ਫੋਨ ਖੜਕਦੇ, ਜੋ ਵੀ ਕਦੇ ਝਮੇਲਾ ਹੁੰਦਾ। ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ। ਨਾਮ ਮੇਰੇ ਦਾ ਡੰਕਾ ਵੱਜਦਾ, ਨਾਮ ਮੇਰੇ ਦਾ ਡੰਕਾ ਵੱਜਦਾ, ਗਾਜਰ ਜਾਂ ਗਜਰੇਲਾ ਹੁੰਦਾ। ਚਿੱਟਾ ਦਾੜ੍ਹਾ ਚਿੱਟਾ ਬਾਣਾ, ਚਿੱਟਾ ਦਾੜ੍ਹਾ ਚਿੱਟਾ ਬਾਣਾ, ਮਨ ਭਾਵੇਂ ਮਟਮੈਲਾ ਹੁੰਦਾ। ਰੇਸ਼ਮੀ ਚਾਦਰ ਉੱਪਰ ਹੁੰਦੀ, ਮਖਮਲੀ ਹੇਠ ਗਦੈਲਾ ਹੁੰਦਾ। ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ। ਰੱਬ ਦੇ ਨਾਂ ਤੇ ਜਨਤਾ ਲੁੱਟਣੀ, ਰੱਬ ਦੇ ਨਾਂ ਤੇ ਜਨਤਾ ਲੁੱਟਣੀ, ਕੰਮ ਮਿੱਤਰਾਂ ਦਾ ਪਹਿਲਾ ਹੁੰਦਾ। ਅੱਠ ਉਂਗਲਾਂ ਵਿੱਚ ਛਾਂਪਾਂ ਛੱਲੇ, ਮੂੰਗਾ ਕਿਤੇ ਸੁਨੈਲਾ ਹੁੰਦਾ। ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ। ਅੱਠ ਉਂਗਲਾਂ ਵਿੱਚ ਛਾਂਪਾਂ ਛੱਲੇ, ਮੂੰਗਾ ਕਿਤੇ ਸੁਨੈਲਾ ਹੁੰਦਾ। ਆਪਾਂ ਕਿੰਦੇ ਮੌਜਾਂ ਲੁੱਟਦੇ, ਜੇ ਕਿਸਮਤ ਦਾ ਖੇਲਾ ਹੁੰਦਾ। ਕਾਸ਼ ਕਿਤੇ ਮੈਂ ਵੇਹਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ, ਜਾਂ ਬਾਬਾ ਜਾਂ ਚੇਲਾ ਹੁੰਦਾ।